ਤੁਹਾਨੂੰ ਕਿਹਨੇ ਕਿਹਾ ਇਕੱਲੇ ਲੁਧਿਆਣੇ ਦੀ ਗੱਲ ਕੀਤੀ?
Partap Bajwa ਜੀ ਨੇ।
ਉਹ ਕਹਿ ਰਹੇ ਹੋਣੇ, ਮੈਂ ਤਾਂ ਕਹਿ ਰਿਹਾ, ਮੈਂ ਜਿਹੜਾ ਹਰੇਕ ਚਿੰਤਾ ਦਾ ਵਿਸ਼ਾ ਹੈ, ਚਾਹੇ ਉੱਥੇ ਮੌੜ ਮੰਡੀ ਹੋਇਆ, ਚਾਹੇ ਮੌੜ ਮੰਡੀ ਦੇ ਅੰਦਰ ਹੋਇਆ, ਚਾਹੇ ਲੁਧਿਆਣੇ ਹੋਇਆ, ਚਾਹੇ ਆ ਜਿਹੜਾ ਹੁਣ ਬਟਾਲੇ ਹੋਇਆ, ਚਾਹੇ ਤਰਨਤਾਰਨ ਦੇ ਵਿੱਚ ਹੋਇਆ, ਰੋਜ਼ ਹੋ ਰਹੀਆਂ ਘਟਨਾਵਾਂ। ਦੇਖੋ, ਬਹੁਤ ਹੀ ਆ ਆ ਜਿਹੜੀ ਘਟੀਆ ਸੋਚ ਹੈ ਇਹ ਪੰਜਾਬ ਕਾਂਗਰਸ ਦੇ ਲੀਡਰਸ ਦੀ, ਜਿਹੜੀ ਹੈ Partap Bajwa ਦਾ ਬਿਆਨ ਜਿਹੜਾ ਉਹ ਉਸ ਪਾਸੇ ਨਿਗਾਹ ਆ ਕਰ ਰਹੇ ਹੈ। ਕੌਣ ਕਰ ਰਿਹਾ ਇਕੱਲੇ ਲੁਧਿਆਣੇ ਦੀ ਗੱਲ? ਕੌਣ ਕਰ ਰਿਹਾ ਲੁਧਿਆਣੇ ਦੀ ਗੱਲ?
ਉਹ ਕਹਿੰਦੇ ਸਿੱਧੂ ਮੂਸੇਵਾਲੇ ਦੇ ਮਰਡਰ ਦੇ ਉੱਤੇ ਵੀ ਸਵਾਲ ਚੱਕਦੇ, ਉਸ ਵੇਲੇ ਤਾਂ ਕੁਝ ਨਹੀਂ ਬੋਲੇ।
ਤੁਸੀਂ ਵਿਧਾਨ ਸਭਾ 'ਚ ਚੱਕਿਆ ਕਿਉਂ ਨਹੀਂ ਮੁੱਦਾ? ਕੌਣ ਨਹੀਂ ਬੋਲੇ? ਕੌਣ ਨਹੀਂ ਬੋਲੇ? ਦੇਖੋ, ਬਾਜਵਾ ਸਾਹਿਬ ਦੀ ਛੋਟੀ ਸੋਚ, ਪੰਜਾਬ ਕਾਂਗਰਸ ਦੀ ਜਿਹੜੀ ਆ ਛੋਟੀ ਸੋਚ ਹੈ, ਉਹ ਬਹੁਤ ਹੀ ਮਾੜੀ ਹੈ ਪੰਜਾਬ ਵਾਸਤੇ। ਉਹ ਪੰਜਾਬ ਦੀ ਭਾਈਚਾਰਕ ਸਾਂਝ ਹੀ ਉਹਨਾਂ ਦੇ ਸਮਝ ਨਹੀਂ ਆਈ, ਉਹ ਜਿਨ੍ਹਾਂ ਵਾਸਤੇ ਆ ਕਰ ਰਹੇ ਹੈ। ਬਾਜਵਾ ਸਾਹਿਬ, ਇੱਥੇ ਦੋ ਫਾੜ ਨਾ ਪਾਓ ਤੁਸੀਂ, ਬਚੋ ਇਹਨਾਂ ਗੱਲਾਂ ਤੋਂ। ਆ ਮਾੜੀ ਸੋਚ ਜਿਹੜੀ ਕਾਂਗਰਸ ਦੀ ਹੈ, ਬਹੁਤ ਪੰਜਾਬ ਵਾਸਤੇ ਘਾਤਕ ਹੈ। ਇੱਕ ਦੇ ਬਾਅਦ ਇੱਕ ਬਾਜਵਾ ਸਾਹਿਬ ਜਦੋਂ ਬੜੀ ਚਿੰਤਾ ਕਰ ਰਹੇ ਹੈ ਵੀ ਲੁਧਿਆਣੇ ਦੀ ਗੱਲ ਹੋਈ, ਬਾਜਵਾ ਸਾਹਿਬ ਨੰਗਲ ਤਾਂ ਨਹੀਂ ਜਾ ਕੇ ਆਏ? ਨੰਗਲ ਜਿਹੜਾ ਮਰਡਰ ਹੋਇਆ ਹੈ, is a hate crime, pure and simple hate crime. ਉਹਦੇ ਤੇ ਤੇ ਬਾਜਵਾ ਸਾਹਿਬ ਨਹੀਂ ਜਾ ਕੇ ਆਏ। ਹੁਣ ਬਾਜਵਾ ਸਾਹਿਬ ਹੈ, I would say ਘਟੀਆ ਸੋਚ ਹੈ, that's all. ਆ ਪੰਜਾਬ ਕਾਂਗਰਸ ਲੀਡਰ ਦੀ ਘਟੀਆ ਸੋਚ ਹੈ।